ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਚਾੜਾਂਗੇ ਪਤੰਗ। ਦੇਖੋ ਪਤੰਗ ਚਾੜ੍ਹਦੇ। ਇੱਕ ਆ ਉੱਤੇ ਖੜਾ ਮੁੰਡਾ ਪਤੰਗ ਚਾੜ੍ਹਦਾ ਹੋਇਆ। ਇੱਕ ਆ ਦੇਖੋ ਜੀ।
ਸਾਡਾ ਕੋਬਰਾ।
ਹਾਂ, ਇੱਕ ਕਿਹੜਾ ਪਤੰਗ ਆਪਣਾ? ਇੱਕ ਮਿੱਤਰੋ ਆਹ ਪਤੰਗ ਆ ਆਪਣਾ। ਦੂਜਾ ਕਿੱਥੇ ਆ?
ਉਹ ਨਹੀਂ ਫਿਰਦਾ।
ਦੂਜਾ ਆ ਵਾ ਮਿੱਤਰੋ। ਆਪਾਂ ਤੜਾਮਾ ਪਾਈ ਫਿਰਦੇ ਆ ਵੀ ਹੁਣ ਇਹਨਾਂ ਦਾ ਇੱਕ ਦਾ ਵੱਢਿਆ ਗਿਆ, ਫਿਰ ਆਪਾਂ ਚਾੜਾਂਗੇ। ਆਹ ਦੇਖੋ ਮਿੱਤਰੋ, ਪਿੱਛੇ ਕਿੰਨੇ ਪਤੰਗ ਚੜ੍ਹਦੇ ਆ ਫਿਰ। ਦੀਂਹਦੇ ਹੀ ਨਹੀਂ ਯਾਰ। ਦੇਖੋ।
ਪਤੰਗ ਬਹੁਤ ਵਧੀਆ ਤੇਰਾ ਜਸਨ। ਖੜ ਜਾ, ਹਜੇ ਥੋੜੂ ਖਿੱਚਣ ਵਾਲਾ ਹੈਗਾ। ਡੋਰ ਤਾਂ ਘੱਟ ਆ। ਲੈ ਪਤੰਗ।
ਦਿਖਾਵਾਂਗੇ ਮਿੱਤਰੋ ਜੇ। ਕਹਿੰਦੇ ਥੱਲੇ ਆਉਣਾ। ਲੈ ਫੜਾ। ਆ ਜਾ ਹੁਣ। ਜੀ ਲਓ ਜੀ।
ਨਾਲੇ ਮੇਰੇ ਥੋੜੂ ਲੱਗ ਜਾਣਾ।
ਲਓ ਜੀ, ਦੇਖੋ ਜੀ।
ਦੇਖੀ ਉਹ ਵੱਡੇ ਦੇ ਨਾਲ ਆ ਦੀ।
ਦੇਖਿਓ ਬਈ। ਇਹਦਾ ਇੰਨਾ ਭਰੋਸਾ ਹੈ, ਬੰਦਾ ਮਤਲਬ ਕਿ ਵਢਾਊਗਾ ਹੀ।
ਥੱਲੇ ਨੂੰ
ਆਹ ਦੇਖੋ, ਆਹ ਪਤੰਗ ਆ ਜੀ ਆਪਣਾ ਵਾਲਾ।
ਜਾਣ ਦੇ। ਇੱਕ ਮਿੰਟ ਖੜਿਆ ਕਿੱਥੋਂ ਆਇਆ?
ਦੇਖੋ।
ਬਣਾ ਦਿਆ।
ਚੱਲ। ਕੀ ਹੋ ਗਿਆ? ਹੈ?
ਮੈਂ ਕੀ ਕਰਾਂ, ਵੱਡਾ ਆ ਗਿਆ ਮੂਹਰੇ।
ਕਿਵੇਂ? ਲਓ ਜੀ ਮਿੱਤਰੋ, ਹੁਣ ਆਪਾਂ ਚਾੜ੍ਹਨ ਲੱਗੇ ਹੋਏ ਆ। ਇਹਨੂੰ ਤਾਂ ਵਢਾ ਲਿਆ ਸੀ। ਆਇਓ ਪੇਚਾ ਲਾ ਕੇ ਦੇਖੀਏ ਇੱਕ। ਦਿਖਾ ਦੇ ਕਿਹੜਾ ਪਤੰਗ ਆਪਣਾ, ਕਹਿ ਦੇ ਆ ਮਿੱਤਰੋ।
ਦਿਖਾਤਾ।
ਵਿੰਗਾ ਜਿਹਾ ਕਿਹੜਾ ਹੁੰਦਾ ਸੀ ਮਿੱਤਰੋ, ਆਪਣਾ ਚੜ੍ਹਦਾ ਕਰਕੇ ਆ ਕਹਿੰਦੇ ਹੁਣ ਆਪਣੇ ਨਾਲ ਦਾ ਹੀ ਪਤੰਗ ਚਾੜ੍ਹਨਾ। ਕਹਿੰਦੇ ਇਹਨਾਂ ਬਹੁਤ ਵੱਢਤੇ, ਹੁਣ ਇਹੋ ਜਿਹਾ ਹੀ ਚਾੜ੍ਹਦੇ ਆ, ਕੀ ਪਤਾ ਵੱਢ ਦਈਏ। ਉਹ ਦੇਖੋ, ਇਹੋ ਜਿਹਾ ਪਤੰਗ ਮਿੱਤਰੋ ਆਪਣਾ ਉਹ ਚੜ੍ਹਦਾ। ਕਿਹੜਾ ਵਾ? ਆਹ ਡੋਰ ਜਾ ਕੇ ਆਹੀ ਆਹੀ ਆ। ਆਹ ਵਾ ਮਿੱਤਰੋ। ਦੇਖੋ ਕਿੰਨੇ ਚੜ੍ਹਦੇ ਆ ਪਿੰਡ ਚ ਨੂੰ ਦੇਖੋ। ਲੋ ਵੀ ਮਿੱਤਰੋ, ਇੱਥੇ ਕਹਿੰਦੇ ਹੁਣ ਪੇਚੇ ਸਹੀ ਨਹੀਂ ਲੱਗਦੇ।
ਥੋੜੀ ਆ। ਉਧਰ ਚੱਲੇ ਆ।
ਲੈ ਬਸ ਲਵੇਟਤੀ।
ਹੁਣ ਚੱਲੇ ਆ ਉੱਥੇ।
ਆ ਲੈ ਬਸ ਲਵੇਟਤੀ।
ਕਹਿੰਦੇ ਸਹੀ ਨਹੀਂ ਲੱਗਦੇ ਇੱਥੋਂ ਪੇਚੇ।
ਉਹ ਸੌਂਹ ਲੱਗੇ ਮੰਮੀ ਦੀ।
ਤੋੜਤੀ ਆ ਦੇਖ।
ਲੈ ਉਹ ਤੋੜਤੀ ਆ ਦੇਖ।
ਪਰ ਨਾ ਲਪੇਟਦਾ, ਮੈਂ ਆਪੇ ਹੀ ਲਪੇਟ ਲੈਂਦਾ।
ਓਏ ਨਹੀਂ ਤੋੜੀ, ਲੈ ਕਿੱਥੇ ਆ ਜਾ, ਲੈ ਆ ਜਾ ਓਏ।
ਹਾਂ।
ਇੱਥੇ ਆ, ਇੱਥੇ ਆ ਜਾ। ਹਾਂ, ਉੱਥੇ ਤੱਕ ਨਿਗਾਹ ਮਾਰ ਲਾ, ਜੇ ਨਾ ਨਿਕਲੀ ਟੋਟਾ ਤੇਰਾ ਆਊਗਾ ਤੇ।
ਤੋੜੀ ਆ ਬਈ।
ਤੂੰ ਤਾਂ ਕਹਿਣਾ ਹੀ ਆ।
ਲੋ ਵੀ ਮਿੱਤਰੋ, ਲੋ ਵੀ ਮਿੱਤਰੋ, ਹੁਣ ਉਰੇ ਆਏ ਹੋਏ ਆ। ਚਾੜਦੇ ਆ ਪਤੰਗ, ਫਿਰ ਦਿਖਾਉਂਦੇ ਆ ਤੁਹਾਨੂੰ ਕੀ ਬਣਦਾ ਅੱਗੇ। ਮਿੱਤਰੋ, ਉਰੇ ਆਏ ਹੋਏ ਆ ਹੁਣ। ਆ ਵਢਾਈ ਜਾਂਦੇ ਆ ਮੁੰਡੇ ਉਰੇ ਆ ਕੇ ਤਾਂ।
ਨਹੀਂ, ਅਸਲ 'ਚ ਦੂਜਾ ਕਿੱਥੇ ਮਾਰਦਾ ਵੱਢਿਆ ਜਾਂਦਾ ਆਪਣਾ ਕਿਹੜਾ ਲਾ ਜਿਆ।
ਇਹ ਆਹ ਲੱਗਿਆ ਹੋਇਆ ਇੱਧਰ ਚਾੜਨ ਮਿੱਤਰੋ।
ਤੂੰ ਚਾਰ ਵਾਰ ਡੋਰ ਲੈ ਗਿਆ ਤੂੰ ਮੇਰੀ।
ਲੋ ਵੀ ਮਿੱਤਰੋ, ਦੇਖੋ ਪਤੰਗ ਚਾੜਦੇ ਕਿੰਨੇ ਪਤੰਗ ਚੜ੍ਹਦੇ ਆ।
ਦੇਖੋ ਪਤੰਗ ਚੜ੍ਹਦੇ। ਕਿਵੇਂ? ਮਿੱਤਰੋ, ਚਾੜ੍ਹ ਰਹੇ ਆ ਪਤੰਗ, ਦੇਖੋ ਕਿੰਨੇ ਬੰਦੇ ਆ ਗਏ। ਉਹ ਦੇਖੋ ਮਿੱਤਰੋ, ਪਤੰਗ ਚੜ੍ਹਦੇ।
ਖਿੱਚ ਦੇ ਯਾਰ, ਕਾਹਤੋਂ ਖਿੱਚ ਰੋਕੀ? ਖਿੱਚ ਦੇ।
ਆ ਵਢਾਤਾ ਬਈ ਮੁੰਡੇ ਨੇ। ਮਿੱਤਰੋ, ਦੁਬਾਰੇ ਫੇਰ ਆਪਾਂ ਉਰੇ ਹੀ ਆ ਗਏ। ਉੱਥੇ ਕਹਿੰਦੇ ਗੱਲ ਨਹੀਂ ਬਣੀ। ਹੁਣ ਉਰੋਂ ਚਾੜ੍ਹਦੇ ਆ। ਹੁਣ ਇੱਧਰ ਇੱਥੋਂ ਚਾੜ੍ਹਦੇ ਆ।
ਉਹ ਜਸ਼ਨ ਤਾਂ ਉਹ ਖੜਾ।
ਲੈ, ਆ ਖੜਾ ਬਈ ਇੱਕ ਤਾਂ। ਦੇਖੋ ਕਿੰਨੇ ਪਤੰਗ ਚੜ੍ਹਦੇ ਆ। ਦੇਖੋ, ਆਹ ਦੇਖੋ ਮਿੱਤਰੋ, ਝੁੰਡ ਇਕੱਠਾ ਹੀ। ਇੱਧਰ ਨੂੰ ਮਿੱਤਰੋ ਕੋਈ ਨਹੀਂ ਚੜ੍ਹਦਾ ਅਜੇ।
ਪਰ ਆਪਣੇ ਵੱਲ ਕੋਈ ਨਹੀਂ ਆਉਂਦਾ।
ਦੇਖੋ ਮਿੱਤਰੋ, ਆਹ ਆਉਂਦਾ ਇੱਕ। ਕਿੱਥੇ ਆਉਂਦਾ? ਆਹ ਦੇਖੋ, ਫੁੱਲ ਡੋਰ ਤੇ। ਲੋ ਵੀ ਮਿੱਤਰੋ, ਦੇਖੋ ਕਿੰਨੇ ਪਤੰਗ ਚੜ੍ਹਦੇ ਆ। ਵੀ ਮਿੱਤਰੋ, ਆਏ ਸੀ ਪਿੰਡ 'ਚ, ਦੇਖੋ ਪਤੰਗ ਚੜ੍ਹਦੇ ਹੈਂ।
ਦੇਖੋ ਜੀ। ਲਓ ਵੀ ਮਿੱਤਰੋ, ਦੇਖੋ ਪਤੰਗ ਚੜ੍ਹਦੇ। ਕਿਉਂ? ਦੇਖੋ। ਆਹ ਦੇਖੋ ਜੀ ਪਤੰਗ। ਮਿੱਤਰੋ, ਕਰੋ ਚੈੱਕ ਪਤੰਗ, ਦੇਖੋ।
ਪਕੌੜੇ ਖਾ ਲੈ ਮਿੱਤਰੋ।
ਪਾਸੇ ਕੀ ਹੁੰਦਾ ਫਿਰ ਹੁਣ?
ਇਹ ਨਹੀਂ ਆਉਂਦਾ ਆਪਣੇ ਕੋਲ ਤਾਂ।
ਇਹ ਤਾਂ ਨਹੀਂ ਆਉਂਦਾ। ਦੇਖੋ। ਲਓ ਵੀ ਮਿੱਤਰੋ, ਹੁਣ ਉੱਤੇ ਆਏ ਹੋਏ ਆ ਆਪਾਂ। ਆਹ ਸੰਤਰੀ ਜਿਹਾ ਪਤੰਗ ਮਿੱਤਰੋ ਆਪਣਾ ਵਾ। ਆਹ ਦੇਖੋ, ਆਹ ਪੇਚਾ ਲਾਉਣ ਆਉਂਦਾ ਇੱਥੇ, ਇੱਕ ਉੱਤੇ ਫਿਰਦਾ, ਇੱਕ ਨੀਲਾ ਪਤੰਗ ਆ ਪੇਚਾ ਲਾਉਣ ਨੂੰ। ਹੁਣ ਤੁਹਾਨੂੰ ਮਿਲਦੇ ਆ ਫੇਰ। ਦੇਖੋ ਪਤੰਗ ਚੜ੍ਹਦੇ। ਕਹਿੰਦੇ ਤੂੰ ਵੀਡੀਓ ਬਣਾ ਲੈ, ਇੱਧਰ ਵੇਚੇ ਪਈ ਆ। ਮੈਂ ਲੱਗ ਲਿਆ। ਦੇਖੋ ਮਿੱਤਰੋ, ਦੇਖੋ ਕਿੰਨੇ ਪਤੰਗ ਨੇ। ਆਹ ਦੇਖੋ ਜੀ, ਦੇਖੋ ਕੰਮ ਖੂਨੋ ਖੂਨ। ਲੈ ਪਤੰਗ ਫੁੱਲ ਚੜ੍ਹ ਰਹੇ ਨੇ ਮਿੱਤਰੋ, ਫੁੱਲ ਨਜ਼ਾਰਾ ਆ ਰਿਹਾ। ਮਿੱਤਰੋ, ਪਤੰਗ ਹੀ ਪਤੰਗ। ਕਿਉਂ? ਦੇਖੋ, ਬਿੰਦੀਆਂ ਬਿੰਦੀਆਂ ਦਿੰਦੀਆਂ ਨੇ। ਇੱਧਰ ਦੇਖ ਲਓ ਲੈ।
ਕਰਦੇ ਆ।
ਲਓ ਵੀ ਮਿੱਤਰੋ, ਉਰੇ ਆ ਗਏ ਹੁਣ ਮਿੱਤਰੋ। ਆ ਮਸਾਂ ਉੱਤੇ ਚੜ੍ਹਿਆ, ਲਾਈਟ ਭੱਜ ਗਈ।
ਦੇਖ ਚੱਲਿਆ।
ਨਾ, ਨਹੀਂ ਚੱਲਿਆ ਯਾਰ, ਉੱਥੇ ਆ, ਉਰੇ ਨਹੀਂ ਲਾਈਟ ਆਊ, ਦਿਮਾਗ ਲਾ ਲਿਆ ਕਰੋ।
ਆ ਬੰਦੇ ਤਾਂ ਆ ਫਿਰਦੇ ਆ ਚਾਚਾ।
ਦੇਖੋ ਮਿੱਤਰੋ ਪਤੰਗ। ਕਿਉਂ?
ਓਏ ਹੋਏ ਓਏ ਹੋਏ ਹੋਏ।
ਲੋ ਵੀ ਮਿੱਤਰੋ, ਆਹ ਦੇਖੋ ਕੀ ਹੋਇਆ ਹੋਇਆ।
ਦੂਜਾ ਲਾ ਦੇ ਓਏ।
ਵੱਢੇ ਗਏ ਉਹ ਦੋਈ।
ਜਾਗੋ ਆਈ ਆ।
ਦੋਈ ਵੱਢੇ ਗਏ।
ਸਿੰਘਾ ਜਾਗ ਬਈ, ਹੁਣ ਜਾਗੋ ਆਈ ਆ।
ਹੈ ਉਹ ਵਾਲੀ।
ਹਾਂ ਹਾਂ, ਜਾਗੋ ਹੀ ਲਾ।
ਮੈਂ ਕਹਿੰਦਾ ਟਾਵਰ ਰਿੰਗੀ ਜਾਂਦਾ ਵੀਰੇ, ਦੇਖੀ ਮਾੜਾ ਜਿਹਾ।
ਲੋ ਵੀ ਮਿੱਤਰੋ, ਹਨੇਰਾ ਹੋ ਗਿਆ, ਪਤੰਗ ਹਜੇ ਵੀ ਨਹੀਂ ਹਟਦੇ ਚੜ੍ਹਨੋਂ। ਦੇਖੋ।
ਹਾਂ, ਇੱਦਾਂ ਹੱਥ ਰੱਖਿਓ। ਛੱਡਦਾ ਜਾਂ ਪੈਰਾਂ ਤੱਕ ਲੈ ਜਾਓ ਇਹਨੂੰ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਗੁਰੀ, ਧਿਆਨ ਨਾਲ ਓਏ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਉਹ ਗੁਰੀ, ਤੂੰ ਝੋਟਾ ਹੀ ਆ ਭੈਣ ਜਿਹੜਾ ਤਾਰ ਲਿਆ।